ਹਾਂਜੀ ਗੁੰਡਾ ਗਰਦੀ ਪਟਾਲੇ ਬੰਦਾ ਕੰਮ ਬੰਦ ਕਰੋ ਬੰਦਾ ਗਰਦੀ ਬੰਦ ਕਰੋ ਗੁੰਡਾ ਗਰਦੀ ਬੰਦ ਕਰੋ ਪੋਨਮ ਜਨਾਨਾ ਬਾਈ ਕਾਰਡ ਪੋਨਮ ਜਨਾਨਾ ਬਾਈ ਕਾਰਡ ਪੋਨਮ ਜਨਾਨਾ ਬਾਈ ਕਾਰਡ ਸ਼ੈਲੀ ਜਨਾਨਾ ਬਾਈ ਕਾਰਡ ਰੀਨ ਕੋਮਲ ਜਨਾਨਾ ਵਿੱਚ ਮਿਦਨਾ ਰੱਖੀ ਹੋਈ ਹੈ ਪੋਨਾ ਪ੍ਰਵੀਨ ਕੋਮਲ ਸ਼ੈਲੀ ਔਰ ਉਹਦਾ ਜਵਾਈ ਜਿੰਨੇ 6-7 ਜਣੇ ਨੇ ਇਹਨਾਂ ਨੇ ਸਾਡੇ ਉੱਤੇ ਕੱਲ ਜਾਲੇਵਾ ਆਬਲਾ ਕਰਿਆ ਕੱਲੋਂ ਸਾਡੀ ਜਾਨ ਮਾਲ ਦੀ ਕੱਲੋਂ ਸਾਨੂੰ ਕੁਝ ਹੋ ਜਾਵੇ ਜੇਕਰ ਪ੍ਰਸ਼ਾਸਨ ਸਾਨੂੰ ਕੋਈ ਸਿਕਿਉਰਟੀ ਮਾਇਆ ਨਹੀਂ ਕਰਾਏਗਾ ਜਾਂ ਕੋਈ ਨਾਤੇ ਸਖਤ ਐਕਸ਼ਨ ਨਹੀਂ ਲਿਆ ਜਾਊਗਾ ਤਾਂ ਪ੍ਰਸ਼ਾਸਨ ਜੋ ਬੇਵਾਰਾ ਹੋਊਗਾ ਛੁਡਾ ਕਰਦੀ ਬੰਦ ਕਰੋ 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 ਛੁਡਾ ਕਰਦੀ ਬੰਦ ਕਰੋ

ਕਿੰਨ ਮੁੰਡਿਆਂ ਦੀ ਫੈਕੀਆ ਕਵਾਲਾ ਹਾਏ ਹਾਏ ਮੁੰਡਾ ਜਨਾਨਾ ਹਾਏ ਹਾਏ ਗੁੰਡਾ ਸ਼ੈਲੀ ਹਾਏ ਹਾਏ ਗੁੰਡਾ ਸ਼ੈਲੀ ਹਾਏ ਹਾਏ ਜਮਾਈ ਚੰਦੂ ਫੈਮਲੀ ਹੀਰਾਂ ਦੀ ਫੈਮਲੀ ਕਿਨ ਮੁੰਡਿਆਂ ਦੀ ਤੋੜਾ ਮੇਰਾ ਨਾਮ ਰੀਤਾ ਮਾਨਤ ਹੈ ਜੀ ਮੇਰੇ ਗੁਰੂ ਜੀ ਦਾ ਨਾਮ ਬਬੀਤਾ ਮਾਨਤ ਹੈ ਜੀ ਹਾਂਜੀ ਮੈਂ ਗੱਦੀ ਨਸ਼ੀਨ ਹੂ ਪਟਿਆਲਾ ਮੈਂ ਨੂੰ 50 ਸਾਲ ਹੋ ਗਏ ਇੱਥੇ ਜੀ ਗੁਰੂ ਨਾਨਕ ਨਗਰ ਆਟਲੰਬਰ ਗਲੀ ਚ ਜਿੱਥੇ ਮੈਂ ਰਹਿੰਦੀ ਸੀ ਡੇਰੇ ਚ ਜਿੱਥੇ ਮੈਂ ਰਹਿੰਦੀ ਸੀ ਡੇਰੇ ਚ ਜੀ ਉਹ ਮਕਾਨ ਚ ਤੋ ਆਪਣਾ ਹੋਮੇ ਸਿਮਰਨ ਮਾਨਤ ਜੀ ਨੂੰ ਕਹ ਦੇ ਦਿੱਤਾ ਜੀ ਆਪਣਾ ਇਲਾਕਾ ਵੀ ਨਾਨ ਨੂੰ ਸੌਂਪ ਦਿੱਤਾ ਕਿ ਅੱਜ ਕੇ ਬਾਅਦ ਇਹ ਹੀ ਬਧਾਈ ਲੇਂਗੇ ਕਿਆ ਇਹ ਹੀ ਸਭ ਕੁਝ ਦੇਖ ਰੇ ਕਿ ਇਨੀ ਕੋ ਮੈਨੇ ਸੌਂਪ ਦਿੱਤਾ आज के बाद ये मालिक है ने और जो से ली मेरे साथ से को मैंने दखल कर दिया मेरा चेला था इस बिना पर उन्होंने गोली चलाई तुम्हें पता रंजीस बाजी ये कर ली हां हन सानू जान माल दा खतरा आया जी बस असी तो यही चाहते हैं साडी शब्द आगे यही है जी तानू शैली वे लो कदे किडनैप करने दी कोशिश कीती गई की है वे तेरी बार जी मेनू तो उन्होंने कई बार दफ्तर निकाला ਪੋਰਟ ਜੀ ਪੋਰਟ ਸੀ ਵੀ ਮੈਨੂੰ ਚਕਲੀਆਤਾ ਜੀ ਇਹਨਾਂ ਨੇ ਉਸ ਦੇ ਉੱਤੇ ਕੋਈ ਮੁਕੱਦਮਾ ਦਰਜ ਕੀਤਾ ਪਟਿਆਲਾ ਬੰਦ ਨਾ ਨਾ ਜੀ ਮੇਰੇ ਤੋਂ ਡੇਟਾ ਅਟੈਕ ਕੀਤੇ ਜਾ ਰਹੇ ਕੀ ਉਹ ਏਰੀਆ ਵਸਤੇ ਕੀਤੇ ਜਾ ਰਹੇ ਵੀ ਏਰੀਆ ਉਹਨਾਂ ਤੋਂ ਹੋਵੇ ਗੱਦੀ ਕਰਕੇ ਹਾਂ ਜੀ ਗੱਦੀ ਕਰਕੇ ਹੀ ਹੋ ਰਾਇਆ ਸਭ ਕੁਝ ਤੁਹਾਡੀ ਜਿਹੜੀ ਡੇਰੀ ਦੀ ਰਜਿਸਟਰੀ ਹੈ ਉਹ ਕਿਹਦੇ ਨਾਮ ਤੇ ਬੋਲਦੀ ਹੈ ਨੇ ਰਜਿਸਟਰੀ ਜੀ ਮੈਂ ਬਤਾ ਰਹੀ ਹਾਂ ਮੇਰੇ ਨਾ ਪੋਤਾ ਹੈ ਉਸ ਦੇ ਨਾਮ ਤੇ ਹੈ ਹਰਮਨ ਦੇ ਹਰਮਨ ਨਾਮ ਹੈ ਉਸ ਦਾ ਠੀਕ ਹੈ ਜੀ ਉਹਦੇ ਨਾਂ 'ਚ ਹੈ ਸਭ ਕੁਝ ਬਾਕੀ ਇਹ ਮਾਲਕ ਹੈ ਅੱਗੇ ਨਨੂ ਜਨ ਦੇਤਾ ਬਸ ਠੀਕ ਗਨ ਸਿਮਰਨ ਜੀ ਨੂੰ ਹਾਂਜੀ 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 ਬਸ ਠੀਕ ਹੈ ਜੀ ਸਸੀ ਗਾਲ ਜੀ ਵਾਇਗਲ ਜੀ ਦਾ ਖਾਸਾ ਵਾਇਗਲ ਜੀ ਦੀ ਫਤਿਹ ਦੱਸੋ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗੁਰਦਤ ਸਿੰਘ ਹੈ ਜੀ ਇਹ ਕੀ ਰਤੀ ਜੜਵਾਰਦਤ ਹੋਈ ਹੈ ਇਹ ਰਾਤੀ ਅਸੀਂ ਵਧਾਈ ਲੈ ਕੇ ਆ ਰਹੇ ਸੀ ਮੈਂ ਗੱਡੀ ਚਲਾ ਰਿਹਾ ਸੀਗਾ ਕਾਲੀ ਡਿਸਟਰ ਸੀ ਸਾਡੀ ਡੀ ਐਲ 3 ਸੀ 8919 ਠੀਕ ਹੈ ਜੀ ਇੱਥੋਂ ਜੀ ਦੋਸੀ ਉਤਰੋ ਅੰਮਲ نگر ਤੋਂ ਆ ਰਹੇ ਸੀਗੇ ਡੀ ਸੀ W ਰੋਡ ਤੋਂ ਹੁੰਦੇ ਹੁੰਦੇ ਸੀ ਗੁਰੂ ਨਾਨਕ ਨਗਰ ਨੂੰ ਆਪਣੇ ਘਰ ਕਰਨੇ ਆਏ ਘਰ ਕਰਨੀ ਸਾਡੀ ਗਲੀ ਦੇ ਮੋੜ ਦੇ ਉੱਤੇ ਦੋ ਅਣਪਛਾਤੇ ਬੰਦੇ ਆਏ ਉਹਨਾਂ ਨੇ ਅੱਗੇ ਫਾਇਰਿੰਗ ਕੀਤੀ ਅਸੀਂ ਗਲੀ ਦੇ ਵਿੱਚ ਟਰਨ ਲਉਗੇ ਉਹ ਗੱਡੀ ਦੇ ਫਾਇਰਿੰਗ ਦਾ ਅਗਲੇ ਸ਼ੀਸ਼ੇ ਤੇ ਕੀਤੀ ਸੀਗੀ ਪਰ ਉਹ ਗੱਡੀ ਟਰਨ ਹੋਣ ਕਰਕੇ ਪਿਛਲੇ ਸ਼ੀਸ਼ੇ ਤੇ ਗੋਲੀ ਵੱਜੀ ਹੈ ਪਿਛਲਾ ਸ਼ੀਸ਼ਾ ਕਰੈਕ ਹੋ ਗਿਆ ਕਿੰਨੀਆਂ ਗੋਲੀਆਂ ਚੱਲੀਆਂ ਇੱਕ ਗੋਲੀ ਚੱਲੀ ਹੈ ਗੱਡੀ ਤੇ ਤੇ ਪੁਲਿਸ ਨੇ ਖੋਲ ਬਰਾਮਦ ਕੀਤਾ ਹੈ ਪੁਲਿਸ ਨੇ ਅੱਗੇ ਸਾਡੇ ਨਾਲ ਖੋਲ ਬਰਾਮਦ ਕੀਤਾ ਹੈ ਸਾਨੂੰ ਪਛਾਤੇ ਕਹ ਰਹੇ ਕਿਸੇ ਦੇ ਸ਼ੱਕ ਹੈ ਸ਼ੱਕ ਸਾਡੀ ਦੁਸ਼ਮਣੀ ਤਾਂ ਸ਼ੈਲੀ ਨਾਲ ਹੈ ਹੋਰ ਤਾਂ ਕੋਈ ਸਾਡਾ ਗਲੀਚੀ ਨਹੀਂ ਦੁਸ਼ਮਣ ਹੈਗਾ ਕੋਈ ਇੱਥੇ ਬਾਹਰ ਨਹੀਂ ਹੈਗਾ ਕੋਈ ਨਾ ਕੋਈ ਵੀ ਬੋਲਿਆ ਸੀਗਾ ਹਮਲਾਵਰਾਂ ਨੇ ਉਰੇ ਆ ਕੇ ਆਸੀਵਰਨ ਮਹੰਤ ਜੀ ਦਾ ਨਾਮ ਬੋਲਿਆ ਸੀਗਾ ਕਿੰਨੇ ਕ ਹਮਲਾਵਰ ਸੀਗੇ ਹਮਲਾਵਰ ਦੋ ਜਣੇ ਸੀ ਉਹਨਾਂ ਤੋਂ ਇਲਾਵਾ ਨਹੀਂ ਕੋਈ ਦੇਖਿਆ ਨਾ ਜਿਹੜੀ ਇੱਕ ਗੱਲ ਸੁਣਨ ਆਂਦੇ ਆ ਕਿ ਕਬਜ਼ਾ ਹੋਇਆ ਹੈ ਉਰੇ ਪਹਿਲਾਂ ਕਬਜ਼ਾ ਕੀਤਾ ਗਿਆ ਸੀਗਾ ਸ਼ੈਲੀ ਮਹੰਤ ਵੱਲੋਂ ਉਹ ਕਿਸ ਦੀ ਸ਼ੈਤ ਹੈ ਹੋਇਆ ਸੀਗਾ ਕਬਜ਼ਾ ਨਹੀਂ ਕਰਿਆ ਸੀਗਾ ਇੱਥੇ ਚੋਰੀ ਕਰੀ ਸੀ ਉਹਨਾਂ ਨੇ ਚੋਰੀ ਕਰਕੇ ਚੋਰੀ ਕਰ ਲਈ ਸੀ ਉਹਨਾਂ ਦੇ ਉੱਤੇ ਡ੍ਰੈਸ ਪਾਸ ਦਾ ਪਰਚਾ ਵੀ ਦਰਜ ਹੋਇਆ ਹੈ ਮੇਰਾ ਘਰ ਸੀ ਕਦੇ ਮੈਂ ਬਠਿੰਡੇ ਉਹਨਾਂ ਦਾ ਕਦੇ ਇੱਥੇ ਉਹਨਾਂ ਦਾ ਮੇਰਾ ਘਰ ਪਿੱਛੋਂ ਖਾਲੀ ਸੀਗਾ ਉਦੋਂ ਉਹਨਾਂ ਨੇ ਪਿੱਛੇ ਦੀ ਕੀਤੀ ਕਬਜ਼ਾ ਤਾਂ ਮੇਰੇ ਕੋ 2022 ਦੇ ਹੀ ਹੈ ਇਹਨੇ ਸਭ ਦੀ ਲੈਂਡ ਚਲੇ ਕੇ ਮੈਂ ਆਪਣੇ ਬਲੈਕ ਡਸਟਰ ਕਾਰ ਦੇ ਵਿੱਚ ਉਹਨੋਂ ਦੇ ਨਾਲ ਅੱਗੇ ਬੈਠੀ ਸੀ ਮੇਰੇ ਪਿੱਛੇ ਨਾਲ ਮੇਰੇ ਆ ਮੇਰਾ ਚੇਲਾ ਕਾਜਰਮਨਤ ਬੈਠੀ ਸੀਗੀ ਪਿਛਲੀ ਸੀਟ ਤੇ ਜਦੋਂ ਅਸੀਂ ਆ ਗਲੀ ਦੇ ਵਿੱਚ ਆਏ ਤੇ ਆਉਂਦੇ ਆਉਂਦੇ ਨਾਲ ਦਿਨ ਆਲਾ ਸੀ ਮੌਰ ਕਰਨ ਮੋਰ ਮੋਡਲ ਲੱਗੇ ਆਪਣੇ ਘਰ ਵਾਲਾ ਮੇਰੇ ਮਕਾਨ ਵਾਲਾ ਤੇ ਉਹ ਦੋ ਬੰਦੇ ਜਿਹੜੇ ਸੀਗੇ ਜਿਹੜੇ ਸ਼ਰਾਰਤੀ ਅਨਸਰ ਸੀ ਮੁੰਡੇ ਮੋਟਰਸਾਈਕਲ ਤੇ ਉਹਨਾਂ ਨੇ ਮੂੰਹ ਬੰਨੇ ਹੋਏ ਸੀਗੇ ਉਹਨਾਂ ਨੇ ਸਾਡੇ ਉੱਤੇ ਫਾਇਰਿੰਗ ਕੀਤੀ ਫਾਇਰਿੰਗ ਕੀਤੀ ਤੇ ਮੇਰੀ ਗੱਡੀ ਦਾ ਸ਼ੀਸ਼ਾ ਟੁੱਟ ਗਿਆ ਉਹਨਾਂ ਨੇ ਫਾਇਰਿੰਗ ਮੇਰੇ ਕਰਨੀ ਕਰੀ ਸੀਗੀ ਔਰ ਨਾਲ ਨਾਲ ਇਹ ਵੀ ਕਹਿ ਰਹੇ ਸੀ ਰੋਲਾ ਪਾ ਰਹੇ ਸੀ ਉਹ ਸ਼ੈਲੀ ਨੇ ਕਿਹਾ ਸੀਗਾ ਸਿਮਰਨਮਨਤ ਨੂੰ ਮਾਰ ਕੇ ਆਣਾ ਉਹ ਗੋਲੀ ਉਹਦੇ ਨਹੀਂ ਵੱਜੀ ਓਏ ਸਿਮਰਨਮਨਤ ਦੇ ਉੱਤੇ ਗੋਲੀ ਮਾਰੋ ਠੀਕ ਹੈ ਜੀ ਇਹ ਸਾਡੇ ਇਹਨਾਂ ਨੇ ਮੈਨੂੰ ਕੱਲ ਪੋਰਾ ਪੋਰਾ ਟਾਰਗੇਟ ਬਣਾਇਆ ਹੋਇਆ ਸੀ ਇਹਨਾਂ ਦੇ ਨਾਲ ਹੋਰ ਵੀ ਸੋਚੀ ਸਾਚੀ ਸਮਝ ਜਿਹੜੀ ਸਾਜ਼ਿਸ਼ ਇਹ ਰਚੀ ਗਈ ਹੈ ਮੈਨੂੰ ਮਾਰਨ ਵਾਲੀ ਇਹਦੇ ਵਿੱਚ ਮੌਜੂਦ ਪਰਪੋਨਮ ਜੋ ਕਿ ਹੰਬਾਲੇ ਤੋਂ ਹੈ ਇੱਕ ਪ੍ਰੈਸ ਰਿਪੋਰਟਰ ਜਿਹੜਾ ਪ੍ਰਵੀਨ ਕੋਮਲ ਹੈ ਉਹ ਪਟਿਆਲੇ ਤੋਂ ਹੈ ਸਾਨੂੰ ਇਹਨਾਂ ਨੇ ਬਹੁਤ ਪਰੇਸ਼ਾਨ ਕਰਿਆ ਹੋਇਆ ਪ੍ਰਵੀਨ ਕੌਮਲ ਨੇ ਇਹੀ ਸ਼ੈਲੀ ਦੇ ਨਾਲ ਕਿਤੇ ਪੂਰਨ ਮੁੰਡੇ ਨਾਲ ਕੋਈ ਵੀ ਸਾਡਾ ਪੁਲਿਸ ਥਾਣਾ ਹੁੰਦਾ 5 ਸਾਲ ਤੋਂ ਜਾਂ ਕੋਈ ਵੀ ਕੋਰਟ ਕਚਹਿਰੀ ਹੁੰਦੀ ਹੈ ਹਰ ਜਗ੍ਹਾ ਇਹ ਬੰਦਾ ਮੌਜੂਦ ਹੁੰਦਾ ਨਾਲ ਅਸੀਂ ਇਹਦੇ ਤੋਂ ਬਹੁਤ ਪਰੇਸ਼ਾਨ ਹੈਗੇ ਹਾਂ ਕਿ ਹੁਣ ਤੱਕ ਕੋਈ ਰੇਡ ਕਰਕੇ ਕਿਸੇ ਨੂੰ ਅਰੈਸਟ ਕੀਤਾ ਹੈ ਕਿ ਨਹੀਂ ਦੇਖੋ ਜੀ ਇਹਨਾਂ ਦੀ ਜਮਾਨਤਾਂ ਔਰ ਜਿਹੜਾ 166 ਨੰਬਰ ਮੁਕੱਦਮਾ ਆਇਆ ਔਰ ਸੈਸ਼ਨ ਕੋਰਟ ਵੱਲੋਂ ਵੀ ਕੈਨਸਲ ਔਰ ਉਸ ਤੋਂ ਬਾਅਦ ਹਾਈ ਕੋਰਟ ਵੱਲੋਂ ਵੀ ਕੈਨਸਲ ਔਰ ਇਹਨਾਂ ਦੀ ਇੰਸਟਾਗ੍ਰਾਮ ਤੇ ਰੋਜ਼ ਰੀਲਾ ਪੈ ਰੀਆਂ ਨੇ ਜੀ ਘਰਾਂ ਦੇ ਵਿੱਚ ਬੈਠੇ ਨੇ ਮੇਰਾ ਇਲਾਕਾ ਟੱਕੇ ਨਾਲ ਮੰਗ ਰਹੇ ਨੇ ਜਿਹੜਾ ਮੈਂ ਇਹਨਾਂ ਕੋਲ ਰੇਟਾ ਮਹੰਤ ਜੀ ਕੋਲੋਂ ਖਰੀਦੇ ਇਹਨਾਂ ਨੂੰ ਕੋਈ ਅਰੇਸਟ ਨਹੀਂ ਭਈ ਔਰ ਉਹ ਬਾਅਦ ਇਹਨਾਂ ਦਾ ਹੌਸਲਾ ਹੋਰ ਖੁੱਲ ਗਿਆ ਰਾਤ ਮੇਰੇ ਉਤੇ ਇਹਨਾਂ ਨੇ ਗੋਲੀ ਵੀ ਚਲਵਾਤੀ ਜੀ ਤੁਸੀਂ ਸਾਰਿਆਂ ਨੇ ਗੋਲੀ ਦੀ ਜਿਹੜੀ ਉਹ ਗੋਲੀ ਮਾਰ ਕੇ ਜਾ ਰਿਹਾ ਮੁੰਡਾ ਉਹਦੇ ਤੁਸੀਂ ਵੀਡੀਓ ਸਾਰੇ ਨੇ ਦੇਖ ਹੀ ਲਈਤੀ ਹੈ ਜੀ ਜਿਹੜੀ ਰੀਲਾਂ ਪੈਰੀਆਂ ਨੇ ਇਸ ਤੋਂ ਬਾਅਦ ਕਿ ਪੁਲਿਸ ਦੀ ਮਿਲਿ ਭੁਗਤ ਲੱਗਦੀ ਹੈ ਇਸ ਦੇ ਵਿੱਚ ਤਾਂ ਨਹੀਂ ਕਾਰਵਾਈ ਹੋ ਰਹੀ ਤਾਂ ਨਹੀਂ ਅਰੈਸਟ ਪੈਦੀ ਦੇਖੋ ਮੈਂ ਇਹ ਨਹੀਂ ਕਹਿ ਸਾਦੀ ਮੈਂ ਕਿ ਕਿਉਂਕਿ ਪ੍ਰਸ਼ਾਸਨ ਦੇ ਮੈਨੂੰ ਬਹੁਤ ਜ਼ਰੂਰਤ ਰਹਿੰਦੀ ਹੈ ਇਹ ਤਾਂ ਤੁਸੀਂ ਆਪ ਦੇਖ ਲਓ ਵੀ ਪਰਚਾ ਦਰਦ ਹੋਇਆ ਤੇ ਇਹ ਇਹਨਾਂ ਨੇ ਗੁੰਡਿਆਂ ਨੇ ਆਪਨਾ ਪੁਲਿਸ ਦੇ ਉੱਤੇ ਐਸਾ ਪ੍ਰੈਸ਼ਰ ਪਾਇਆ ਹੋਇਆ ਪਹਿਲਾਂ ਧਰਨੇ ਲਾ ਲਾ ਕੇ ਪੁਲਿਸ ਵੀ ਕਿਤੇ ਨਾ ਕਿਤੇ ਡਰ ਜਾਂਦੀ ਉਹ ਵੀ ਇਹ ਸੋਚਦੀ ਹੈ ਵੀ ਇਹ ਇਕੱਠੇ ਹੋ ਜਾਣਗੇ ਇਹ ਧਰਨਾ ਲਾ ਲੈਣਗੇ ਇਹ ਐ ਕਰ ਲੈਣਗੇ ਇਹ ਸਾਨੂੰ ਅੰਡਰ ਪ੍ਰੈਸ਼ਰ ਕਰ ਦੇਣਗੇ ਪੁਲਿਸ ਇਹਨਾਂ ਤੋਂ ਐ ਡਰ ਜਾਂਦੀ ਹੈ ਪੁਲਿਸ ਦੀ ਇਹ ਡਰ ਕਰਕੇ ਰਾਤ ਮੇਰੇ ਉ ਕੱਲ ਵੀ ਅਗਰ ਮੈਨੂੰ ਕੁਝ ਹੋ ਜਾਂਦਾ ਜਾਂ ਮੈਨੂੰ ਅੱਗੇ ਕੁਝ ਹੋ ਜੇ ਮੇਰੇ ਇਹ ਸਾਰੇ ਚੇਲੇ ਮੇਰੀ ਟੀਮ ਖੜੀ ਹੈ ਇਹਨਾਂ ਨੂੰ ਕੁਝ ਹੋ ਜੇ ਤਾਂ ਪ੍ਰਵੀਨ ਕੋਮਲ ਪੂਨਮ ਸ਼ੈਲੀ ਸ਼ੈਲੀ ਦਾ ਜਵਾਈ ਵਿਸ਼ਾਲ ਵਰੁਣ ਇਹ ਸਾਰੇ ਜਿੰਦੇ ਇਹਦੇ ਚੇਲੇ ਨੇ ਜਿਨ੍ਹਾਂ ਦਾ ਉੱਤੇ ਪਰਚਾ 166 ਨੰਬਰ ਐਫ ਆਈ ਆਰ ਦੇ ਵਿੱਚ ਦਰਜ ਹੋਇਆ ਇਹ ਸਾਰੇ ਜ਼ਿੰਮੇਵਾਰ ਨੇ ਮੇਰੀ ਰੀਟਾ ਨੂੰ ਮੇਰੇ ਪੁੱ ਨੂੰ ਉਹਦੇ ਮੁੰਡਾ ਛੋਟਾ ਜਿਹਾ ਮੇਰਾ ਹਰਮਨ ਸੱਜੀ ਦੇ ਕੋਲ ਜਿਹਦੇ ਨਾਮ ਤੇ ਮਕਾਨ ਹੈ ਜਿਹਨੇ ਮੈਨੂੰ ਰਜਿਸਟਰੀ ਕਰਵਾਈ ਕਰवानी ਹੈ ਇਹਨਾਂ ਨੇ ਮੈਨੂੰ ਪੋਜੈਸ਼ਨ ਦੇ ਦਿੱਤਾ ਹੈਗਾ ਉਹ ਬੱਚੇ ਨੂੰ ਕੁਝ ਹੋ ਜਵੇ ਕੱਲ ਦੇਖੋ ਬੱਚਾ ਗੱਡੀ ਦੇ ਵਿੱਚ ਜਾਂਦਾ ਹੈ ਬਾਈਚਾਂਸ ਬੱਚਾ ਗੱਡੀ ਦੇ ਵਿੱਚ ਬੈਠਾ ਹੁੰਦਾ ਉਹਦੇ ਕਿਸੇ ਦੇ ਵੀ ਗੋਲੀ ਲੱਗ ਸਕਦੀ ਚਾਹੇ ਮੈਂ ਇਹ ਸਾਰਿਆਂ ਦੀ ਜਾਨਾਂ ਕੀਮਤੀ ਨੇ ਤਾਂ ਇਹਦੇ ਵਿੱਚ ਕੌਣ ਜ਼ਿੰਮੇਵਾਰ ਹੁੰਦਾ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਪਹਿਲਾਂ ਤਾਂ ਉਹਨਾਂ ਨੇ ਇੱਕ ਗੋਲੀ ਮਾਰੀ ਹੈ ਉਹ ਗੋਲੀ ਪੁਲਿਸ ਨੂੰ ਮਿਲ ਵੀ ਗਈ ਉਹ ਤੋਂ ਬਾਅਦ ਦੂਸਰੀ ਮਾਰਨ ਲੱਗੀ ਤਾਂ ਭੱਜ ਗਿਆ ਕੈਮਰੇ ਜਿਹੜੇ ਤੁਸੀਂ ਗਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੁਸੀਂ ਕਵਰ ਕਰੋ ਇੱਥੇ ਸੀਸੀਟੀਵੀ ਕੈਮਰੇ ਦੇ ਵਿੱਚ ਸਾਰੀ ਪੁਲਿਸ ਨੇ ਫੁਟੇਜ ਆਪਣੇ ਕੋਲ ਲੈ ਲਈ ਹੈ ਅਸੀਂ ਵੀ ਲੈ ਲਈ ਹੈ ਤੇ ਆਪਣਾ ਮੈਨੂੰ ਇਹਨਾਂ ਤੋਂ ਬਹੁਤ ਖਤਰਾ ਹੈ ਔਰ ਮਹਿਮਾਨਯੋਗ ਪ੍ਰਸ਼ਾਸਨ ਨੂੰ ਸੀਐਮ ਸਾਹਿਬ ਨੂੰ ਏਡੀਜੀਪੀ ਸਿਕਿਉਰਿਟੀ ਨੂੰ ਡੀਜੀਪੀ ਹੈੱਡ ਕੁਆਰਟਰ ਨੂੰ ਡੀਸੀ ਸਾਹਿਬ ਪਟਿਆਲਾ ਨੂੰ ਐਸਐਸਪੀ ਪਟਿਆਲਾ ਨੂੰ ਪੂਰੇ ਪ੍ਰਸ਼ਾਸਨ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਆਪਣਾ ਸਿਕਿਉਰਿਟੀ ਮਹਈਆ ਕਰਾ ਕੇ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਜੋ ਮੇਰੇ ਤੇ ਹਮਲਾ ਹੋਇਆ ਹੈ ਇਹਦੀ ਕੜੀ ਤੋਂ ਕੜੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਇਹ ਸਜ਼ਾ ਮਿਲਣ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜਣਾ ਚਾਹੀਦਾ ਇਹ ਇਹਦੇ ਵਿੱਚ ਇੱਕ ਸਵਾਲ ਹੈ ਕਿ ਜਿਹੜੇ ਹਰਮੰਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਉਹਦੇ ਨਾਮ ਤੇ ਰਜਿਸਟਰੀ ਬੋਲਦੀ ਹੈ ਜਾਂ ਫਿਰ ਇੱਕ ਬੱਚੇ ਦੇ ਨਾਮ ਤੇ ਜਿਹੜਾ ਨਬਾਲਿਕ ਹੈ ਉਹਦੇ ਨਾਮ ਤੇ ਟੌਰਨੀ ਬੋਲਦੀ ਹੈ ਜਿਹੜਾ ਇਹ ਪਹਿਲਾ ਮੇਰੀ ਗੱਲ ਸੁਣੋ ਜੀ ਇਹ ਪਹਿਲਾ ਜਿਹੜਾ ਮਕਾਨ ਹੈ ਬਬੀਤਾ ਮਾਨਤ ਜੀ ਨੇ ਖਰੀਦਿਆ ਸੀ ਗੁਰਨਾਨਕ ਨਗਰ ਦੇ ਵਿੱਚ ਬਬੀਤਾ ਮਾਨਤ ਜੀ ਨੇ ਖਰੀਦਿਆ ਸੀ ਉਹ ਤੋਂ ਬਾਅਦ ਉਹਨਾਂ ਨੇ ਇਹਨਾਂ ਦੇ ਕੋਲ ਰਜਿਸਟਰਡ ਵਸੀਅਤ ਹੈਗੀ ਹੈ ਇਹ ਆਪਣਾ ਰੀਟਾ ਮਾਨਤ ਜੀ ਅੱਗੇ ਮਾਲਕ ਸੀ ਅੱਗੇ ਅੰਮ੍ਰਿਤਾ ਮਾਨਤ ਨੇ ਇਸ ਗੁਰਦਿਤ ਦੇ ਨਾਮ ਕਰਾਤੀ ਗੁਰਦਿਤ ਨੇ ਆਪਣੇ ਬੇਟੇ ਦੇ ਹਰ ਬੰਦੇ ਨਾਮ ਕਰਾਤੀ ਬੱਚੇ ਦੀ 4 ਸਾਲ 5 ਸਾਲ ਦੀ ਉਮਰ ਹੈ 4 ਸਾਲ ਦੀ ਉਮਰ ਦੇ ਵਿੱਚ ਰਜਿਸਟਰੀ ਤਾਂ ਹੋਈ ਨਹੀਂ ਨਹੀਂ ਹੋ ਸਕਦੀ ਲੇਕਿਨ ਅਸੀਂ ਇਹਦੇ ਉਹਦੇ ਬੱਚੇ ਦੇ ਗਾਰਡੀਅਨ ਦੇ ਥਰੂ ਉਹਦੇ ਪਾਪਾ ਦੇ ਥਰੂ ਅਸੀਂ ਇਹ ਪਰਮਿਸ਼ਨ ਕੋਰਟ ਕੋਲੋਂ ਮੰਗੀ ਹੋਈ ਹੈ ਉਹਦੇ 15 ਦਸੰਬਰ ਦੀ ਡੇਟ ਹੈਗੀ ਹੈ ਔਰ ਉਸ ਤੋਂ ਨਾਲ ਜਦੋਂ ਅਸੀਂ ਇਹਨਾਂ ਦੇ ਨਾਲ ਵੇਚ ਖਰੀਦ ਕਰੀਏ ਔਰ ਅੱਧੀ ਪੇਮੈਂਟ ਦੇ ਕੇ ਅਸੀਂ ਇਹਨਾਂ ਤੋਂ ਪੋਜੈਸ਼ਨ ਲੈ ਲੇਤਾ ਹੈਗਾ ਮੈਂ ਆਪਣੇ ਮਕਾਨ ਦੇ ਵਿੱਚ ਬੈਠੀ ਆ 870 ਨੰਬਰ ਦੇ ਵਿੱਚ ਰੀਤਾ ਮਹੰਤ ਜੀ ਦੀ ਸਹਿਮਤੀ ਦੇ ਨਾਲ ਔਰ ਇਹਨਾਂ ਦੀ ਸਹਿਮਤੀ ਦੇ ਨਾਲ ਇਹ ਵੀ ਮੇਰੀ ਸਹਿਮਤੀ ਦੇ ਨਾਲ ਅਸੀਂ ਇਕੱਠੇ ਹੀ ਰਹਿ ਰਹੇ ਆ ਨਾਲ ਮੇਰੇ ਚੇਲੇ ਰਹਿ ਰਹੇ ਲੇਕਿਨ ਸਾਡੀ ਜਾਨਵਾਲ ਦੀ ਹਿਫਾਜ਼ਤ ਕੀਤੀ ਜਾਵੇ ਇਹ ਸਾਡਾ ਮਹੰਤਾ ਦੇ ਵਿੱਚ ਜੋ ਖਰੀਦ-ਵੇਚ ਜੋ ਵੀ ਹੋਈ ਹੈ ਜਿਵੇਂ ਇਹ ਪਹਿਲਾਂ ਪੂਰਨ ਮੈਂ ਕਹਿੰਦੀ ਸੀ ਜੀ ਮੈਂਨੇ 3 ਕਰੋੜ ਦਾ ਖਰੀਦ ਲਿਆ ਜੀ ਮੈਂਨੇ 3 ਕਰੋੜ ਦਾ ਖਰੀਦ ਲਿਆ ہمارے پاس کاغذ ਹੈ ہمارے پاس ਇਹ ਹੈ हमारे पास वो है वो ਸਭ ਨਕਲੀ تھے وہ سامنے لکھے تو پونم کے پاس ہے لیکن جو سمرن مانتھری نے ریٹا مانت میرے ساتھ موجود کھڑی ہے پوندو کھڑا ہے وہ جو گوردتی سنگھ ان سے میں نے ایک نمبر میں میں نے اپنا لیا ہے 1 کروڑ 10 لاکھ روپے میں ہمارا سودا ہوا ہے سارے کاغذ ਸਾਡੇ کول نے اور سب کچھ میرے کول ہے ایک پورا ایک نمبر دے وچ چک کے اسی ساری گل بات کری ہے گی ہے اور ساڈا جڑا سودا پورا سارے پرشاشن دی نگا دے وچ بھی ہے گا ਸਾਡਾ ਇਹ ਆਪਣਾ ਅਸੀਂ ਆਨਲਾਈਨ ਪੇਮੈਂਟ ਕਰੀ ਅਸੀਂ ਹਾਂ ਪੇਮੈਂਟ ਕਰਕੇ ਅਸੀਂ ਆਪਣੇ ਪ੍ਰੋਜੈਕਸ਼ਨ ਦੇ ਵਿੱਚ ਹੈਗੇ ਆਂ ਵਿੱਚ ਇਹ ਇਲਾਕੇ ਦੇ ਵਿੱਚ ਉਹ ਬਾਕੀ ਜਿਹੜੀ ਪੇਮੈਂਟ ਹੈਗੀ ਆ ਉਹ ਰਜਿਸਟਰੀ ਜਦੋਂ ਸਾਡੀ ਹੋ ਦੇਗੀ ਅਸੀਂ ਉਹਦੋਂ ਕਰਾਂਗੇ ਉਹ ਚਲੋ ਸਾਡਾ ਆਪਣਾ ਆਪਸ ਦਾ ਲੈਣ ਦੇਣ ਦੀ ਗੱਲਬਾਤ ਹੈਗੀ ਹੈ ਲੇਕਿਨ ਜੋ ਮੇਰੇ ਉੱਤੇ ਹਮਲੇ ਹੋ ਰਹੇ ਨੇ ਇਹ ਜਾਲਲੇਵਾ ਹਮਲਾ ਹੋਇਆ ਮੈਂ ਇਹੀ ਪ੍ਰਸ਼ਾਸਨ ਅਗੇ ਬੇਨਤੀ ਕਰਨਾ ਚਾਹੁੰਦੀ ਆ ਵੀ ਮੈਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਮੋਜਰਾ ਮੰਨ ਫੜਿਆ ਜਾਵੇ ਉਹਨਾਂ ਦੇ ਸਲਾਖਾਂ ਦੇ ਪਿੱਛੇ ਕੀਤਾ ਜਾਵੇ ਨਾਲ ਮੈਨੂੰ ਆਪਣਾ ਸਕਿਉਰਟੀ ਮਹਈਆ ਕਰਾਇਆ ਜਾਵੇ ਬਹੁਤ ਸੜਕ ਦਾ ਮਾਮਲਾ ਆਇਆ ਗੋਰੀ ਚੱਲੰਦਾ ਕੇਂਦਰ ਸਮਾਜ ਨੇ આરોਪ ਲਗਾਇਆ ਕੁਝ ਲੋਗਾਂ ਨੇ ਕਿ ਇਹ ਕੀ ਕਰ ਰਹੀ ਉਹਦੇ ਸਾਨੂੰ ਰਾਤ ਤੇ ਉਹਨਾਂ ਨੇ 8 8:30 ਵਜੇ ਸਾਡੇ ਕੋਲ ਆਏ ਸੀ ਇੱਕ ਪਲੇਟ ਦਿੱਤੀ ਹੈ ਔਰ ਕਮਪਲੀਟ ਲੈਣ ਤੋਂ ਬਾਅਦ ਅਸੀਂ ਜਿਹੜਾ ਹੈਗਾ ਪੜਤਾਲ ਕਰ ਰਹੇ ਹਾਂ ਉਹਦੀ ਮੌਕਾ ਵਿਜ਼ਿਟ ਕੀਤਾ ਹੈ ਸੀਸੀਟੀਵੀ ਫੁਟੇਜ ਦੇਖੀ ਹੈ ਉੱਥੇ ਤੇ ਉੱਥੇ ਸਰਚ ਵਗੈਰਾ ਕੀਤੀ ਹੈ ਅਸੀਂ ਤੇ ਉਸ ਤੋਂ ਬਾਅਦ ਸਾਡੀ ਫਰੈਂਚਿਕ ਟੀਮ ਬੁਲਾਈ ਹੈ ਕਾਰ ਵਗੈਰਾ ਜਿਹੜੀ ਜਿੱਤੇ ਉਹ ਦੋਸ਼ ਲਗਾ ਰਹੇ ਨੇ ਕਿ ਕਾਰ ਦੇ ਉੱਪਰ ਫਾਇਰ ਕੀਤਾ ਹੈ ਤੇ ਉਹ ਫਰੈਂਚੀ ਟੀਮ ਜਾਂਚ ਕਰ ਰਹੀ ਹੈ ਬਾਕੀ ਹਰ ਐਂਗਲ ਤੋਂ ਅਸੀਂ 80 ਪਰਤਾਲ ਕਰ ਰਹੇ ਹਾਂ ਪਰਤਾਲ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਉਹ ਦੇ ਅਕੋਰਡਿੰਗ ਕਾਰਵਾਈ ਮਚ ਜਾਵੇ ਸੀਸੀਟੀਵੀ ਇੱਕ ਫੁੱਟੇ ਸਾਹਮਣੇ ਆਈ ਹੈ ਜਿੱਦੇ ਜਿਸ ਦੇ ਤੌਰ ਤੇ ਕੋ ਗੋਲੀ ਚਲਾਉਂਦਾ ਹੋਇਆ ਨਜ਼ਰ ਆ ਰਹੇ ਨੇ ਤਾਂ ਉਸ ਵਿੱਚ ਕੀ ਉਹ ਆਇਡੈਂਟੀਫਾਈ ਹੋਏ ਨੇ ਉਹ ਮੋਟਰਸਾਈਕਲ ਆਇਡੈਂਟੀਫਾਈ ਹੋਇਆ ਜਾਂ ਬੰਦੇ ਆਇਡੈਂਟੀਫਾਈ ਨਹੀਂ ਫਿਲਹਾਲ ਉਹੀ ਹੈ ਅਸੀਂ ਉਹ ਪਰਤਾਲ ਕਰ ਰਹੇ ਹਾਂ ਉਦੋਂ ਨੈਕਸਟ ਵੀ ਜਿਹੜੇ ਸੀਸੀਟੀਵੀ ਲੱਗੇ ਹੋਏ ਨੇ ਅੱਗੇ ਉਹਨਾਂ ਨੂੰ ਅਸੀਂ ਟਰੈਕ ਕਰ ਰਹੇ ਹਾਂ ਔਰ ਜਲਦੀ ਆਇਡੈਂਟੀਫਾਈ ਕਰ ਲਿਆ ਜਾਵੇ ਇਹ ਕੁਝ ਲੋਕਾਂ ਦਾ ਨਾਮ ਵੀ ਲੈ ਲਏ ਨੇ ਜੀ ਉਹਨ ਤੇ ਮਨੁਭੀ ਕੋਈ ਇਸ ਤਰ੍ਹਾਂ ਸਵਲ ਆ ਲਿਆ ਗਿਆ ਹੈ ਇਹ ਸਵਾਲ ਨਹੀਂ ਇਹ ਸ਼ੱਕ ਜ਼ਾਹਰ ਕਰਦੇ ਇਹਨਾਂ ਦਾ ਰਾਈਵਲ ਗਰੁੱਪ ਹੈਗਾ ਇੱਕ ਦੂਜਾ ਗਰੁੱਪ ਹੈ ਜਿਨ੍ਹਾਂ ਨਾਲ ਇਹਨਾਂ ਦਾ ਕਿਸੇ ਡੇਰੇ ਨੂੰ ਲੈ ਕੇ ਕਿਸੇ ਕਬਜ਼ੇ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ ਉਹ ਕਾਫੀ ਪੁਰਾਣਾ ਝਗੜਾ ਚੱਲ ਰਿਹਾ ਹੈ ਉਹਨਾਂ ਤੇ ਅਲੀਗੇਸ਼ਨ ਲਾ ਰਹੇ ਨੇ ਉਸ ਐਂਗਲ ਤੋਂ ਵੀ ਅਸੀਂ ਬਰਤਾਲ ਕਰਦੇ ਪਰ ਸਰ ਇੱਕ ਗੱਲ ਹੈ ਜੀ ਕਿ ਇਹ 6-7 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ ਕਿ ਇਸ ਸਮੇਂ ਕੋਈ ਪੈਟਰੋਲਿੰਗ ਵગેਰਾ ਹੁੰਦੀ ਹੈ ਕਿ ਨਹੀਂ ਹੁੰਦੀ ਸ਼ਹਿਰ ਦੇ ਵਿੱਚ ਬਿਲਕੁਲ ਹੁੰਦੀ ਹੈ ਇਹ ਪੈਟਰੋਲਿੰਗ ਤਾਂ ਨਾ ਹੋਣ ਦਾ ਨਾ ਹੋਣ ਦਾ ਕੋਈ ਸਵਾਲ ਹੀ ਨਹੀਂ ਪਤਾ ਹੁੰਦਾ ਪੈਟਰੋਲਿੰਗ ਹੁੰਦੀ ਹੈ ਪਰ ਇੱਕ ਕੋਈ ਫਾਇਰ ਦੱਸਿਆ ਉਹਨਾਂ ਨੇ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ ਸਰ ਇਹਨਾਂ ਨੇ ਕਿ 166 ਨੰਬਰ ਐਫ ਆਈ ਆਰ ਮੈਨਾਂ ਵੀ ਦੱਸੋ ਜੀ ਉਹਦੇ ਜਿਹੜੇ ਬੰਦੇ ਅਰੈਸਟ ਹੋਏ ਉਹ ਮੈਂ ਹਲੇ ਰੀਸੈਂਟਲੀ ਜੁਆਇਨ ਕੀਤਾ ਹੈ ਪਰसों ਜੇ ਉੱਥੇ ਜੁਆਇਨ ਕੀਤਾ ਮੈਂ ਜਿਹੜਾ ਹੈਗਾ ਇਹਨਾਂ ਦਾ ਉਹ ਮੁਕੱਦਮਾ ਉਹ ਵੀ ਅਸੀਂ ਦੇਖ ਰਹੇ ਹਾਂ ਵੀ ਉਹਦੇ ਵਿੱਚ ਕੀ ਕੁਝ ਰਹਿੰਦਾ ਤੇ ਕੀ ਕੁਝ ਜਿਹੜਾ ਹੋ ਜਿਨ੍ਹਾਂ ਦੇ ਨਾਮ ਲਿੱਤੇ ਗਏ ਉਹਨਾਂ ਨੂੰ ਬੁਲਾਇਆ ਗਿਆ ਉਹਨਾਂ ਨੂੰ ਹਾਂਜੀ ਹਾਂਜੀ ਉਹਨਾਂ ਨੂੰ ਬੁਲਾਇਆ ਗਿਆ ਉਹਨਾਂ ਨੂੰ ਬੁਲਾ ਕੇ ਵੀ ਅਸੀਂ ਪੁਸ਼ਪੜਤਾਲ ਕਰ ਰਹੇ ਹਾਂ ਬੋਲੇ ਹਰੇਕ ਐਂਗਲ ਤੋਂ ਅਸੀਂ ਦੀ ਤਫਤੀਸ਼ ਪੜਤਾਲ ਕਰ ਰਹੇ ਹਾਂ ਸਰ ਇਹ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਦੂਸਰਾ ਗਰੁੱਪ ਹੋਰ ਵੀ ਸੀਗਾ ਇਹ ਦੂਸਰੇ ਗਰੁੱਪ ਦਾ ਕੀ ਇਨਾਂ ਦੇ ਨਾਲ ਤਾਲੁਕ ਹੈ ਜੀ ਔਰ ਕੀ ਉਹਨਾਂ ਦੇ ਵੀ ਕੋਈ ਇਨਵੋਲਵਮੈਂਟ ਲੱਗਦੀ ਹੈ ਸਰ ਪੜਤਾਲ ਦਾ 파ਰਟ ਹੈ ਜੀ ਪੜਤਾਲ ਕਰਾਂਗੇ ਪੜਤਾਲ ਤੋਂ ਜੋ ਕੋਈ ਸਾਹਮਣੇ ਆਊਗਾ ਉਹ ਉਹ ਬੰਦੇ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਸਰ ਗੈਂਗਵਾੜ ਦਾ ਹਿੱਸਾ ਵੀ ਹੋ ਸਕਦੀ ਹੈ ਉਹ ਹੀ ਤੁਨ ਬਾਰ ਬਾਰ ਚੀਤ ਕਹਿ ਰਿਹਾ ਕਿ ਹਲੇ ਇਹ ਕਹਿਣਾ ਬੜਾ ਜਲਦੀ ਕਹਾਂਗੇ ਇਹਨੂੰ ਇਹ ਮੁਰਲੀ ਜਿਹੜੀ ਹੈਗੀ ਪੜਤਾਲ ਕਰ ਲਈਏ ਉਸ ਤੋਂ ਬਾਅਦ ਜੋ ਵੀ ਕੁਝ ਆਊਗਾ ਤੁਹਾਡੇ ਨਾਲ ਸ਼ੇਅਰ